ਜਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਨਵੀਂ ਕੋਰਟ ਕੰਪਲੈਕਸ,ਵਿਖੇ ਯੂਥਅਗੇਂਸਟਡਰੱਗਜ਼ ਮੁਹਿੰਮ ਤਹਿਤ ਸਵੈਇੱਛੁਕ ਖੂਨਦਾਨ ਕੈਂਪ ਅਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਖੂਨਦਾਨ ਕੈਂਪ ਵਿੱਚ ਵੱਧ ਤੋਂ ਵੱਧ ਨੌਜਵਾਨਾਂ ਵੱਲੋਂ ਖੂਨਦਾਨ ਕੀਤਾ ਗਿਆ। ਖੂਨਦਾਨ ਇੱਕ ਮਹਾਦਾਨ ਹੈ ਅਤੇ ਸਿਵਲ ਹਸਪਤਾਲ ਦੇ ਡਾਕਟਰਾਂ ਦੀ ਟੀਮ ਦੇ ਸਹਿਯੋਗ ਦੇ ਨਾਲ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਆਓ ਦੇਖਦੇ ਹਾਂ ਵਿਸ਼ੇਸ਼ report.
National legal service ਅਥਾਰਟੀ ਤੇ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਸਾਡੇ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਮੈਡਮ ਪ੍ਰਿਆ ਸੂਦ ਜੀ ਦੀ ਅਗਵਾਈ ਹੇਠ ਅਸੀਂ 1 ਮੰਥ ਕੈਂਪੇਨ ਚਲਾ ਰਹੇ ਹਾਂ, ਜਿਸ ਦਾ ਨਾਮ ਹੈ ਯੂਥ ਅਗੇਂਸਟ ਡਰੱਗਸ। ਇਸ ਕੈਂਪੇਨ ਦੇ ਅੰਤਰਗਤ ਅਸੀਂ ਪੂਰੇ ਮਹੀਨੇ, ਜੋ ਕਿ 6 ਦਸੰਬਰ 2025 ਤੋਂ ਲੈ ਕੇ 6 ਜਨਵਰੀ 2026 ਤੱਕ ਚੱਲੇਗਾ, ਪਿੰਡਾਂ 'ਚ, ਸਕੂਲਸ, ਕਾਲਜਸ ਤੇ ਪਬਲਿਕ ਪਲੇਸਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਅਵੇਅਰਨੈਸ ਕੈਂਪਸ ਲਗਾ ਰਹੇ ਹਾਂ, ਜਿਸ ਵਿੱਚ ਵਾਕਾਥੋਨ, ਰੈਲੀਜ਼ ਤੇ ਮਾਰਚਸ ਸ਼ਾਮਲ ਨੇ। ਇਸ ਕੈਂਪੇਨ ਦਾ ਮੇਨ ਮੰਤਵ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨਾ ਹੈ। ਹੁਣ ਤੱਕ ਬਹੁਤ ਅੱਛਾ ਰਿਸਪੌਂਸ ਆ ਰਿਹਾ ਹੈ ਤੇ ਲੋਕਾਂ ਤੱਕ ਅਸੀਂ ਆਪਣੀ ਗੱਲ ਪਹੁੰਚਾਉਣ ਵਿੱਚ ਕਾਮਯਾਬ ਹੋ ਰਹੇ ਹਾਂ। ਇਸੇ ਮੁਹਿੰਮ ਦੇ ਅੰਤਰਗਤ ਅੱਜ ਅਸੀਂ 23 ਦਸੰਬਰ 2025 ਨੂੰ ਸਿਵਲ ਸਰਜਨ ਆਫਿਸ ਐਸਬੀਐਸ ਨਗਰ ਦੇ ਸਹਿਯੋਗ ਦੇ ਨਾਲ ਰਲ ਕੇ ਫ੍ਰੀ ਮੈਡੀਕਲ ਚੈੱਕਅਪ ਅਤੇ blood donation camp New Judicial Court Complex ਨਵਾਂ ਸ਼ਹਿਰ ਵਿੱਚ ਲਗਾਇਆ, ਜਿਸ ਵਿੱਚ ਸਾਰੇ ਜੁਡੀਸ਼ੀਅਲ ਆਫੀਸਰਸ, ਬਾਰ ਮੈਂਬਰਸ, ਕਲਰਕਸ ਤੇ ਪੈਰਾਲੀਗਲ ਵਲੰਟੀਅਰਸ ਨੇ ਸ਼ਿਰਕਤ ਕੀਤੀ। ਹੁਣ ਤੱਕ 20 ਪਲੱਸ ਯੂਨਿਟਸ ਬਲੱਡ ਜਿਹੜਾ ਡੋਨੇਟ ਹੋ ਚੁੱਕਾ ਹੈ ਤੇ ਉਮੀਦ ਹੈ ਕਿ ਹੋਰ ਵੀ ਬਲੱਡ ਡੋਨੇਟ ਹੋਵੇਗਾ।